ਫਰਵਰੀ ਤੋਂ ਅਸੀਂ ਸਟਾਰਟ ਕੀਤਾ ਹੈਗਾ। ਅਸੀਂ ਇਸ ਲੜਾਈ ਨੂੰ ਅੰਤਿਮ ਦੌਰ 'ਚ ਲੈ ਕੇ ਗਏ ਆਂਗੇ। ਇਹ ਲੜਾਈ ਹੁਣ ਫੈਸਲਾਕੁਨ ਦੌਰ 'ਚ ਸ਼ਾਮਲ ਹੋ ਚੁੱਕੀ ਆ। ਕੱਲੇ ਐਨਡੀਪੀਐਸ ਐਕਟ ਦੀ ਗੱਲ ਕਰ ਰਹੇ ਹਾਂ, ਜਿਹੜਾ ਨਸ਼ਿਆਂ ਤੇ ਲਾਗੂ ਹੁੰਦਾ। ਅਕਾਲੀ ਦਲ ਵੇਲੇ 40, ਕਾਂਗਰਸ ਵੇਲੇ 58, ਆਮ ਆਦਮੀ ਪਾਰਟੀ ਵੇਲੇ 86%। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਪੰਜਾਬ 'ਚ ਤੁਹਾਨੂੰ ਨਸ਼ੇ ਕਰਨ ਵਾਲਾ ਜਾਂ ਨਸ਼ੇ ਵੇਚਣ ਵਾਲਾ ਪੰਜਾਬ 'ਚ ਨਹੀਂ ਮਿਲੂਗਾ। ਜਾਂ ਤਾਂ ਨਸ਼ੇ ਵੇਚਣ ਵਾਲੇ ਪੰਜਾਬ ਛੱਡ ਜਾਣਗੇ ਜਾਂ ਉਹ ਜੇਲ੍ਹਾਂ ਚਲੇ ਜਾਣਗੇ। ਬਿਲਕੁਲ ਸਪਸ਼ਟ ਆ। ਪੰਜਾਬ ਦੇ ਅੰਦਰ ਨਸ਼ੇ ਜਿਹੜੇ ਨੇਗੇ, ਉਹ ਹੁਣ ਖਾਤਮੇ ਵੱਲ ਵਧ ਰਹੇ ਨੇਗੇ। ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਅਗਵਾਈ 'ਚ ਜੋ ਕਮੇਟੀ ਬਣਾਈ ਆ ਯੁੱਧ ਨਸ਼ਿਆਂ ਵਿਰੁੱਧ, ਜਦੋਂ ਮੈਂ ਰਿਵਿਊ ਕਰ ਰਿਹਾ ਸੀਗਾ ਲਾਸਟ ਮੀਟਿੰਗ ਦੇ ਅੰਦਰ, ਤਾਂ ਡੀਜੀਪੀ ਸਾਹਿਬ ਨੇ ਬਹੁਤ ਅੱਛਾ ਅੰਕੜਾ ਪੇਸ਼ ਕੀਤਾ ਕਿ ਅਸੀਂ ਪਿਛਲੇ ਸਮੇਂ ਦੌਰਾਨ ਲਗਭਗ 12,000 ਮੁਕੱਦਮੇ ਜਿਹੜੇ ਨੇ ਉਹ ਐਨਡੀਪੀਐਸ ਐਕਟ ਦੇ ਦਰਜ ਕੀਤੇ ਨੇ, ਪਰ ਲੇਕਿਨ ਸਿਰਫ ਤੇ ਸਿਰਫ 24 ਕੇਸਾਂ ਦੇ ਅੰਦਰ ਡਿਫਾਲਟ ਬੇਲ ਹੋਈ ਆ। ਯੁੱਧ ਨਸ਼ਿਆਂ ਵਿਰੁੱਧ ਪਿਛਲੇ 25 ਫਰਵਰੀ ਤੋਂ ਅਸੀਂ ਸਟਾਰਟ ਕੀਤਾ ਹੈਗਾ। ਅਸੀਂ ਇਸ ਲੜਾਈ ਨੂੰ ਅੰਤਿਮ ਦੌਰ 'ਚ ਲੈ ਕੇ ਗਏ ਆਂਗੇ। ਇਹ ਲੜਾਈ ਹੁਣ ਫੈਸਲਾਕੁਨ ਦੌਰ 'ਚ ਸ਼ਾਮਲ ਹੋ ਚੁੱਕੀ ਆ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਪੰਜਾਬ 'ਚ ਤੁਹਾਨੂੰ ਨਸ਼ੇ ਕਰਨ ਵਾਲਾ ਜਾਂ ਨਸ਼ੇ ਵੇਚਣ ਵਾਲਾ ਪੰਜਾਬ 'ਚ ਨਹੀਂ ਮਿਲੂਗਾ। ਪਿਛਲੇ 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 22 ਘਰਾਂ, 22 ਉਹਨਾਂ ਡਰੱਗ ਪੈਡਲਰਾਂ ਦੇ ਘਰ ਜਿਹੜੇ ਨੇ ਉਹ ਢਾਹੇ ਗਏ ਨੇ, ਜਿਹੜੇ ਕੋਈ ਤਿੰਨ ਕੇਸਾਂ 'ਚ ਇਨਵੋਲਵ ਸੀ, ਕੋਈ 10 ਕੇਸਾਂ 'ਚ ਇਨਵੋਲਵ ਸੀ, ਕੋਈ ਸੱਤ ਕੇਸਾਂ 'ਚ ਇਨਵੋਲਵ ਸੀ, ਕੋਈ 15 ਕੇਸਾਂ 'ਚ ਇਨਵੋਲਵ ਸੀ। ਆਹ ਮੇਰੇ ਕੋਲ ਇੱਕ ਵੱਡੀ ਲਿਸਟ ਆ ਜਿਹੜੀ ਦਰਸਾਉਂਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਵੱਡੇ ਵੱਡੇ ਨਸ਼ਾ ਤਸਕਰ ਸੀਗੇ, ਉਹਨਾਂ ਦੇ ਖਿਲਾਫ ਕਿਵੇਂ ਜਿਹੜਾ ਪੰਜਾਬ ਪੁਲਿਸ, ਸਾਡੀ ਪੰਜਾਬ ਸਰਕਾਰ ਜਿਹੜੀ ਆ ਉਹ ਐਕਸ਼ਨ ਲੈ ਰਹੀ ਆ। ਪਿਛਲੇ 25 ਤਰੀਕ ਤੋਂ ਲੈ ਕੇ ਹੁਣ ਤੱਕ 875 ਦੇ ਕਰੀਬ ਐਫਆਈਆਰ ਰਜਿਸਟਰ ਹੋਈਆਂ ਨੇਗੀਆਂ। 1188 ਜਿਹੜਾ ਦਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ। ਜੇ ਮੈਂ ਹੈਰੋਇਨ ਦੀ ਗੱਲ ਕਰਾਂ, ਇਸ ਸਮੇਂ ਦੌਰਾਨ ਲਗਭਗ 68 ਕੇਜੀ, 68 ਕਿਲੋ ਜਿਹੜੀ ਆ ਉਹ ਹੈਰੋਇਨ ਫੜੀ ਗਈ ਆ ਔਰ ਪੌਪੀ ਹਸਕ, ਜਿਹਨੂੰ ਪੰਜਾਬੀ 'ਚ ਭੁੱਕੀ ਕਹਿ ਦਿੰਦੇ ਹੈਗੇ, 8 ਕੁਇੰਟਲ 73 ਕਿਲੋ ਤੋਂ ਜ਼ਿਆਦਾ ਜਿਹੜੀ ਉਹਦੀ ਉਹ ਵੀ ਬਰਾਮਦਗੀ ਜਿਹੜੀ ਆ ਇਹਨਾਂ ਸਮੇਂ ਦੌਰਾਨ ਹੋਈ ਆ। ਅਫੀਮ, ਓਪੀਅਮ ਜਿਹਨੂੰ ਅਸੀਂ ਕਹਿੰਦੇ ਆ, ਅਫੀਮ ਕਹਿ ਦਿੰਦੇ ਆ, 42 ਕਿਲੋ ਤੋਂ ਵੱਧ ਇਹਦੀ ਰਿਕਵਰੀ ਹੋਈ ਆ। ਇਸੇ ਤਰ੍ਹਾਂ ਚਰਸ, 3.5 ਕਿਲੋ ਤੋਂ ਉੱਪਰ ਚਰਸ ਦੀ ਬਰਾਮਦਗੀ ਹੋਈ ਆ। ਜੇ ਟੈਬਲੇਟ ਜਾਂ ਕੈਪਸੂਲ ਕਹਿ ਦਿੰਦੇ ਜਿਨ੍ਹਾਂ ਨੂੰ ਅੱਜਕੱਲ੍ਹ, ਕਿਉਂਕਿ ਮੈਡੀਕਲ ਨਸ਼ਾ ਜਿਹੜਾ ਚਿੱਟਾ ਜਿਹਨੂੰ ਆਪਾਂ ਕਹਿੰਦੇ ਨੇ ਵਿਕਦਾ ਗਾ, ਉਹ ਵੀ ਲਗਭਗ 6,74,370 ਟੈਬਲੇਟ, 6,74,370 ਟੈਬਲੇਟ ਜਿਹੜੀਆਂ ਨੇਗੀਆਂ, ਉਹ ਵੀ ਇਸ ਥੋੜ੍ਹੇ ਜਿਹੇ ਸਮੇਂ ਦੌਰਾਨ, ਇਸ ਥੋੜ੍ਹੇ ਜਿਹੇ ਸਮੇਂ ਦੌਰਾਨ ਜਿਹੜਾ ਉਹ ਅਸੀਂ, ਜੇ ਮੈਂ ਗੱਲ ਕਰਾਂ ਤਾਂ 12 ਦਿਨਾਂ ਦੇ ਸਮੇਂ ਦੌਰਾਨ ਅਸੀਂ ਫੜਿਆ ਗਿਆ। ਇਸ ਤੋਂ ਬਿਨਾਂ ਕਾਫੀ ਵੱਡੀ ਪੱਧਰ ਤੇ ਲਗਭਗ 35 ਲੱਖ ਰੁਪਇਆ ਹੁਣ ਤੱਕ ਡਰੱਗ ਮਨੀ ਜਿਹੜੀ ਆ ਉਹ ਵੀ ਅਸੀਂ ਬਰਾਮਦ ਕਰ ਚੁੱਕੇ ਹਾਂ। 35 ਲੱਖ ਰੁਪਇਆ ਡਰੱਗ ਮਨੀ ਹੋਈ ਹੈਗੀ। ਇਸ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆ, ਇਹਨੂੰ ਇੱਕ ਮਿਸ਼ਨ ਮੋਡ ਤੇ ਆ ਸਰਕਾਰ ਚਲਾ ਰਹੀ ਹੈ ਕਿ ਤਾਂ ਕਿ ਪੂਰੇ ਪੰਜਾਬ ਦਾ ਹਰ ਇੱਕ ਬੱਚਾ ਬੱਚਾ ਇਹਦਾ ਸਾਥੀ ਬਣ ਕੇ, ਸਾਰਥੀ ਬਣ ਕੇ ਜਿਹੜਾ ਉਹ ਅਹਿਮ ਭੂਮਿਕਾ ਨਿਭਾਵੇ।